ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਚੱਪੜਚਿੜੀ ਦੇ ਮੈਦਾਨ ਵਿੱਚ ਫਤਿਹ ਪ੍ਰਾਪਤ ਕੀਤੀ ਤੇ ਵਜੀਦ ਖਾਨ ਨੂੰ ਕਾਬੂ ਕਰ ਲਿਆ, ਸਰਹੰਦ ਸ਼ਹਿਰ ਵਿੱਚ ਦਾਖਲ ਹੋਇਆ ਅਤੇ ਸਿੱਖ ਯੋਧਿਆਂ ਨੇ ਨਾਲ ਇੱਟ ਦੇ ਵਜਾਤੀ ਇੱਟ ਸਰਹੰਦ ਦੀ। ਬਾਬਾ ਬੰਦਾ ਸਿੰਘ ਬਹਾਦਰ ਉਸ ਥਾਂ ਵੱਲ ਵਧਿਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਜਦੋਂ ਦੂਰੋਂ ਦੀਵਾਰ ਨਜ਼ਰੀਂ ਪਈ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਪੈਰੋਂ ਜੁੱਤੀ ਲਾਹ ਦਿੱਤੀ, ਨੰਗੇ ਪੈਰੀਂ ਹੋ ਕੇ ਉਸ ਕੰਧ ਦੇ ਕੋਲ ਜਾ ਕੇ ਬੈਠ ਗਿਆ। ਵੈਰਾਗ ਦੀ ਮੂਰਤ ਬਣਿਆ, ਅੱਖਾਂ ਭਰ ਆਈਆਂ, ਕਦੇ ਕੰਧ ਨੂੰ ਗਲ ਨਾਲ ਲਾਉਂਦਾ, ਇੱਟਾਂ ਨੂੰ ਚੁੰਮਦਾ। ਇਹ ਨਜ਼ਾਰਾ ਵੇਖ ਕੇ ਕੁੱਲ ਖਲਕਤ ਭਾਵੁਕ ਹੋ ਗਈ ਅਤੇ ਇੱਕ ਸਿੱਖ ਸਿਪਾਹੀ ਨੇ ਪਿੱਛੋਂ ਆਵਾਜ਼ ਮਾਰੀ, "ਜਥੇਦਾਰ ਜੀ, ਕਿਉਂ ਨਾ ਖਜ਼ਾਨੇ ਨੂੰ ਲੁੱਟਿਆ ਜਾਵੇ?" ਤੇ ਜਥੇਦਾਰ ਨੇ ਆਖਿਆ, "ਤੁਸੀਂ ਜੋ ਭਾਲਣਾ ਭਾਲ ਲਵੋ, ਪਰ ਮੈਨੂੰ ਮੇਰਾ ਅਸਲ ਖਜ਼ਾਨਾ ਮਿਲ ਗਿਆ, ਅਸਲ ਖਜ਼ਾਨਾ ਮਿਲ ਗਿਆ।" ਬਾਬਾ ਬੰਦਾ ਸਿੰਘ ਬਹਾਦਰ ਬੋਲੀ ਗਿਆ, ਬੋਲੀ ਗਿਆ।